ਪਾਰਟੀ ਨੇ ਵਿਸ਼ਵਾਸ ਕੀਤਾ ਸਾਡੀ ਮਿਹਨਤ ਤੇ ਤੇ ਅਸੀਂ ਪਾਰਟੀ ਦੇ ਸੱਚੇ ਦਿਲੋਂ ਜੁੜੇ। ਮਤਲਬ ਦੋ ਹਜ਼ਾਰ ਤੇਰਾਂ ਤੋਂ ਮੈਂ ਪਾਰਟੀ ਜੁਆਇਨ ਕੀਤੀ ਸੀ। ਪਾਰਟੀ ਨੇ ਉਦੋਂ ਦੀ ਸੇਵਾ ਕਰ ਰਹੇ ਹਾਂ ਤੇ ਪਾਰਟੀ ਨੇ ਹਰ ਸੇਵਾ ਤੇ ਮਾਨ ਸਨਮਾਨ ਸਾਡਾ ਕੀਤਾ। ਹਜੇ ਦਾ ਪਿਛਲੇ ਤਿੰਨ ਸਾਲ ਤੋਂ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਮਾਨ ਸਾਹਿਬ ਜੀ ਤੇ ਐਮਐਲਏ ਮੈਡਮ ਜੀ ਨੇ ਸਾਡੇ ਵਾਰਡ 'ਚ ਜਾਂ ਸਾਡੇ ਹਲਕੇ 'ਚ ਬਹੁਤ ਕੰਮ ਕਰਵਾਏ ਨੇ, ਪਰ ਫਿਰ ਵੀ ਹਜੇ ਕੁਝ ਕੰਮਾਂ 'ਚ ਕਮੀ ਰਹਿ ਗਈ ਹੈ। ਜਿਸ ਤਰ੍ਹਾਂ ਇੱਕ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਵਾਰਡ 'ਚ ਹੈਗੀ ਕੁੱਤਿਆਂ ਦੀ, ਅਵਾਰਾ ਕੁੱਤਿਆਂ ਦੀ, ਤੇ ਐਮਐਲਏ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਕਿ ਇਹਦਾ ਕੋਈ ਨਾ ਕੋਈ ਹੱਲ ਜਲਦੀ ਕੱਢਿਆ ਜਾਵੇ, ਕਿਉਂਕਿ ਰੋਜ਼ ਹੀ ਕਿਸੇ ਨਾ ਕਿਸੇ ਨੂੰ, ਬੱਚਿਆਂ ਨੂੰ ਜਾਂ ਵੱਡਿਆਂ ਨੂੰ ਇਸ ਚੀਜ਼ ਤੇ ਨੁਕਸਾਨ ਹੁੰਦਾ।
ऐसा लग रहा है कि औरतों को मौका दिया जा रहा है और साथ में सभी मिलके हम काम करेंगे। जितनी भी हमारी लेडीज़ हैं और बाद में जो भी काम होने वाले हैं, वो मिलके करेंगे सभी।
ਨਗਰ ਨਿਗਮ ਚੋਣਾਂ ਦਾ ਬਿਗੁਲ ਵੱਜਦਿਆਂ ਹੀ ਹਰ ਪਾਰਟੀ ਆਪਣਾ ਏੜੀ ਚੋਟੀ ਦਾ ਜ਼ੋਰ ਲਗਾ ਰਹੀ ਹੈ, ਲੋਕਾਂ ਦੀ ਕਚਹਿਰੀ 'ਚ ਜਾ ਕੇ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਵੋਟ ਮੰਗ ਰਹੀ ਹੈ। ਤਾਂ ਫਿਲਹਾਲ ਆਮ ਆਦਮੀ ਪਾਰਟੀ ਨੇ ਜਿਹੜਾ ਬਦਲਾਵ ਦੇ ਨਾਂ 'ਤੇ ਸਰਕਾਰ ਬਣਾਈ ਸੀ, ਹੁਣ ਨਗਰ ਨਿਗਮ ਚੋਣਾਂ 'ਚ ਦੇਖਦੇ ਹਾਂ ਕਿ ਮੇਅਰ ਕਿਸ ਮਨਸੂਬੇ ਨਾਲ ਬਣਦਾ ਹੈ। ਤਾਂ ਵਾਰਡ ਨੰਬਰ ਪੱਚੀ ਤੋਂ ਪਿਛਲੀ ਵਾਰ ਵੀ ਇਲੈਕਸ਼ਨ ਲੜੀ ਸੀ ਪ੍ਰੀਆ ਠਾਕੁਰ ਉਹਨਾਂ ਤੇ ਉਹਨਾਂ ਨੇ ਇਸ ਵਾਰ ਫੇਰ ਪਾਰਟੀ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਨਗਰ ਨਿਗਮ ਚੋਣਾਂ ਵਾਸਤੇ। ਤਾਂ ਉਮੀਦਵਾਰ ਵਜੋਂ ਅੱਜ ਸਾਡੇ ਨਾਲ ਰੂਬਰੂ ਹੋਣ ਜਾ ਰਹੇ ਨੇ ਉਹਨਾਂ ਦੇ ਪਤੀ ਐਡਵੋਕੇਟ ਪਵਨ ਠਾਕੁਰ। ਤਾਂ ਗੱਲਬਾਤ ਉਹਨਾਂ ਨਾਲ ਕਰਾਂਗੇ। ਪਹਿਲਾਂ ਤਾਂ ਪਵਨ ਜੀ, ਬਹੁਤ ਬਹੁਤ ਮੁਬਾਰਕਾਂ, ਦੂਜੀ ਵਾਰੀ ਸੇਵਾ ਦਾ ਮੌਕਾ ਮਿਲਿਆ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਤੇ ਕੀ ਆਧਾਰ ਜਿਹਦੇ ਬੇਸ ਤੇ ਤੁਸੀਂ ਐਤਕੀ ਦੂਸਰੀ ਵਾਰੀ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੋਣ ਜਾ ਰਹੇ ਹੋ?
ਦੇਖੋ, ਇਹ ਤਾਂ ਸਭ ਤੋਂ ਹੈਗਾ ਪਹਿਲੇ ਕਿ ਪਾਰਟੀ ਨੇ ਵਿਸ਼ਵਾਸ ਕੀਤਾ ਸਾਡੀ ਮਿਹਨਤ ਤੇ ਤੇ ਅਸੀਂ ਪਾਰਟੀ ਦੇ ਸੱਚੇ ਦਿਲੋਂ ਜੁੜੇ। ਮਤਲਬ ਦੋ ਹਜ਼ਾਰ ਤੇਰਾਂ ਤੋਂ ਮੈਂ ਪਾਰਟੀ ਜੁਆਇਨ ਕੀਤੀ ਸੀ। ਪਾਰਟੀ ਨੇ ਉਦੋਂ ਦੀ ਸੇਵਾ ਕਰ ਰਹੇ ਹਾਂ ਤੇ ਪਾਰਟੀ ਨੇ ਹਰ ਸੇਵਾ ਤੇ ਮਾਨ ਸਨਮਾਨ ਸਾਡਾ ਕੀਤਾ, ਤੇ ਅਸੀਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਆਮ ਆਦਮੀ ਪਾਰਟੀ ਦਾ ਤੇ ਐਮਐਲਏ ਮੈਡਮ ਜੀਵਨਜੋਤ ਕੌਰ ਜੀ ਦਾ, ਜਿਹੜਾ ਉਹਨਾਂ ਨੇ ਆਪਣਾ ਵਿਸ਼ਵਾਸ ਸਾਡੇ ਤੇ ਜਤਾਇਆ, ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪੂਰੀ ਮਿਹਨਤ ਲਾ ਕੇ ਇਮਾਨਦਾਰੀ ਨਾਲ ਇਹ ਸੀਟ ਜਿੱਤਾਂਗੇ।
ਕੀ ਮੁੱਖ ਕੰਮ ਹੋਏਗਾ ਜਿਹੜਾ ਤੁਸੀਂ, ਜੇ ਲੋਕੀ ਤੁਹਾਨੂੰ ਸਿਰ ਤੇ ਤਾਜ ਪਹਿਨਾਉਣਗੇ, ਵਾਰਡ 'ਚ ਕਰਵਾਇਆ ਜਾਏਗਾ, ਜਿਹੜਾ ਅਜੇ ਤੱਕ ਵਾਰਡ 'ਚ ਨਹੀਂ ਹੋ ਸਕਿਆ?
ਹਜੇ ਦਾ ਪਿਛਲੇ ਤਿੰਨ ਸਾਲ ਤੋਂ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਮਾਨ ਸਾਹਿਬ ਜੀ ਤੇ ਐਮਐਲਏ ਮੈਡਮ ਜੀ ਨੇ ਸਾਡੇ ਵਾਰਡ 'ਚ ਜਾਂ ਸਾਡੇ ਹਲਕੇ 'ਚ ਬਹੁਤ ਕੰਮ ਕਰਵਾਏ ਨੇ, ਪਰ ਫਿਰ ਵੀ ਹਜੇ ਕੁਝ ਕੰਮਾਂ 'ਚ ਕਮੀ ਰਹਿ ਗਈ ਹੈ। ਜਿਸ ਤਰ੍ਹਾਂ ਇੱਕ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਵਾਰਡ 'ਚ ਹੈਗੀ ਕੁੱਤਿਆਂ ਦੀ, ਅਵਾਰਾ ਕੁੱਤਿਆਂ ਦੀ, ਤੇ ਐਮਐਲਏ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਕਿ ਇਹਦਾ ਕੋਈ ਨਾ ਕੋਈ ਹੱਲ ਜਲਦੀ ਕੱਢਿਆ ਜਾਵੇ, ਕਿਉਂਕਿ ਰੋਜ਼ ਹੀ ਕਿਸੇ ਨਾ ਕਿਸੇ ਨੂੰ, ਬੱਚਿਆਂ ਨੂੰ ਜਾਂ ਵੱਡਿਆਂ ਨੂੰ ਇਸ ਚੀਜ਼ ਤੇ ਨੁਕਸਾਨ ਹੁੰਦਾ। ਤੇ ਦੂਸਰਾ ਹੈਗਾ ਕਿ ਜਿਹੜੇ ਗਰਮੀਆਂ ਦੇ ਵਿੱਚ ਟਰਾਂਸਫਾਰਮਰਾਂ ਦੀ ਬਹੁਤ ਇਸ਼ੂ ਆਉਂਦਾ, ਕਿਤੇ ਕੋਈ ਟਰਾਂਸਫਾਰਮਰ ਖਰਾਬ ਹੋ ਗਿਆ, ਸੜ ਗਿਆ। ਅਸੀਂ ਵੀ ਰਾਤੀ ਦੋ ਦੋ ਵਜੇ ਤੱਕ ਜਾਗਦੇ ਸੀ, ਲੋਕਾਂ ਦੇ ਫੋਨ ਆਉਂਦੇ ਸੀ, ਤੇ ਉਸਨੂੰ ਇਹਨਾਂ ਸਾਡਾ ਹੈਗਾ ਕਿ ਜਿੱਤਦੇ ਸਾਰ ਹੀ ਪਹਿਲਾਂ ਉਹਨਾਂ ਨੂੰ ਅਪਡੇਸ਼ਨ ਦਾ ਕੰਮ ਕਰਾਂਗੇ ਕਿ ਜਿੱਥੇ ਟਰਾਂਸਫਾਰਮਰ ਛੋਟੇ ਨੇ ਉਹਨਾਂ ਨੂੰ ਆਪਾਂ ਵੱਡਾ ਕਰੀਏ ਤੇ ਜਿੱਥੇ ਤਾਰਾਂ ਦੀ ਕਮੀ ਹੈ ਉੱਥੇ ਤਾਰਾਂ ਨੂੰ ਅਪਡੇਟ ਕਰੀਏ।
ਫਿਲਹਾਲ ਦੇਖਿਆ ਜਾਵੇ ਕਿਸ ਤਰ੍ਹਾਂ ਚੁਣੌਤੀ ਵੇਖਦੇ ਹੋ, ਕਿਉਂਕਿ ਤੁਹਾਡੇ ਸਾਹਮਣੇ ਵੀ ਪੁਰਾਣੇ ਜਿਹੜੇ ਕਾਉਂਸਲਰ ਰਹੇ ਨੇ, ਉਹਨਾਂ ਸਰਕਾਰ 'ਚ ਵੀ ਕੰਮ ਕਰਾਇਆ, ਕਿਸ ਤਰ੍ਹਾਂ ਦੇਖਦੇ ਹੋ ਕਿ ਮੈਚ ਕਿੰਨਾ ਕੁ ਔਖਾ ਲੱਗ ਰਿਹਾ ਹੈ?
ਦੇਖੋ, ਇਹ ਤਾਂ ਸਭ ਜਨਤਾ ਦੇ ਹੱਥ ਹੈਗਾ। ਜਨਤਾ ਨੇ ਉਹਨਾਂ ਦੇ ਪੰਜ ਸਾਲ ਦੇਖੇ ਤੇ ਸਾਡੇ ਤਿੰਨ ਸਾਲ ਦੇਖੇ। ਉਹਨਾਂ ਨੇ ਪੰਜ ਸਾਲ 'ਚ ਕਾਉਂਸਲਰ ਰਹਿ ਕੇ ਜਿੰਨਾ ਕੰਮ ਨਹੀਂ ਕੀਤਾ, ਸਾਡੀ ਸਰਕਾਰ ਨੇ, ਮਾਨ ਸਾਹਿਬ ਨੇ ਤੇ ਮੈਡਮ ਦੇ ਆਸ਼ੀਰਵਾਦ ਨਾਲ ਅਸੀਂ ਤਿੰਨਾਂ ਸਾਲਾਂ ਤੋਂ ਉਸ ਤੋਂ ਜ਼ਿਆਦਾ ਕੰਮ ਕਰਕੇ ਲੋਕਾਂ ਨੂੰ ਦਿਖਾਇਆ। ਤੇ ਸਾਡੀ ਸਭ ਤੋਂ ਵੱਡੀ ਚੀਜ਼ ਹੈਗੀ ਆ ਇਮਾਨਦਾਰੀ।
ਅਸੀਂ ਬਿਲਕੁਲ ਇਮਾਨਦਾਰ ਹੋ ਕੇ ਲੋਕਾਂ ਲਈ ਸੇਵਾ ਕਰਦੇ ਪਏ ਹਾਂ, ਬਿਨਾਂ ਕਿਸੇ ਲਾਲਚ ਤੋਂ ਅਤੇ ਬਿਨਾਂ ਕਿਸੇ ਮਤਲਬ ਤੋਂ। ਅਤੇ ਜਨਤਾ ਨੂੰ ਵੀ ਇਸ ਚੀਜ਼ ਦਾ ਪਤਾ ਕਿ ਉਹਨਾਂ ਨੇ ਪੰਜਾਂ ਸਾਲਾਂ 'ਚ ਕੀ ਕੀਤਾ ਅਤੇ ਅਸੀਂ ਪਿਛਲੇ ਪ- ਤਿੰਨਾਂ ਸਾਲਾਂ 'ਚ ਬਿਨਾਂ ਕਾਉਂਸਲਰ ਬਣੇ ਅਸੀਂ ਜਿੰਨਾ ਹੀ ਸੇਵਾ ਲੋਕਾਂ ਦੀ ਕੀਤੀ ਹੈ, ਲੋਕਾਂ ਨੂੰ ਪਤਾ ਇਸ ਚੀਜ਼ ਦਾ।
ਤਾਂ ਅਸੀਂ ਕੈਂਡੀਡੇਟ ਨਾਲ ਵੀ ਗੱਲਬਾਤ ਕਰਨ ਜਾ ਰਹੇ ਕਿ ਕਿਸ ਤਰ੍ਹਾਂ ਰਹੇਗਾ, ਕਿਉਂਕਿ ਇੱਕ ਨਾ ਇੱਕ ਫ੍ਰੀ, ਪਤੀ ਦੇ ਨਾਲ ਉਹਨਾਂ ਦੇ ਜਿਹੜੇ ਮਿਸਿਜ ਹੈ ਉਹ ਵੀ ਸੇਵਾ ਵਿੱਚ ਹਾਜ਼ਰ ਰਹਿਣਗੇ ਵਾਰਡ ਨੰਬਰ ਪੱਚੀ ਦੇ ਲੋਕਾਂ ਲਈ। ਤਾਂ ਮੈਮ, ਕਿਸ ਤਰ੍ਹਾਂ ਲੱਗ ਰਿਹਾ ਅੱਜ ਮੌਕਾ ਮਿਲਿਆ ਨਾਰੀ ਸ਼ਕਤੀ ਹੋਣ ਦੇ ਨਾਤੇ ਤੁਹਾਨੂੰ?
पहले तो मैं आम आदमी पार्टी का धन्यवाद करती हूँ और हमारी मैम एम एल ए ma'am जीवन जोत जी का धन्यवाद करती हूँ। अ, बहुत अच्छा लग रहा है कि अ, औरतों को मौका दिया जा रहा है और अ, साथ में सभी मिलके हम काम करेंगे। जितनी भी हमारी लेडीज़ हैं और बाद में जो भी काम होने वाले हैं, वो मिलके करेंगे सभी।
तो पवन जी का पूरा साथ दिया जाएगा जीतने के बाद?
बिल्कुल बिल्कुल, पूरा साथ दिया जाएगा। इनके साथ ही मिलके काम करना है।
क्योंकि ज- वैसे तो देखा जाता है कि जो काउंसलर होता है ना, काउंसलर आपने बन जाना है, काम इनको करना पड़ेगा, कि दोनों मिलके करोगे?
नहीं नहीं, मिलके करेंगे काम दोनों।
जैसे एक शादीशुदा लाइफ होती है, मियाँ बीवी मिल के घर चलाते हैं, ऐसे ही हम मिल के ही पूरा वार्ड चलाएंगे और जनता की दिन रात सेवा करेंगे।
ਤਾਂ ਬਿਲਕੁਲ ਇੱਕ ਨਾ ਇੱਕ ਫ੍ਰੀ ਮੌਕਾ ਜ਼ਰੂਰ ਮਿਲਣਾ ਚਾਹੀਦਾ। ਜਦੋਂ ਇੱਕ ਤੇ ਇੱਕ ਹੋ ਜਾਣ ਤਾਂ ਗਿਆਰਾਂ। ਤਾਂ ਤੁਸੀਂ ਖੁਦ ਹੀ ਦੇਖ ਸਕਦੇ ਹੋ, ਜਿੱਤਣ ਤੋਂ ਬਾਅਦ ਇਸ ਵਾਰਡ ਤੇ ਜੰਗੀ ਪੱਧਰ ਦੇ ਕੰਮ ਉਲੀਕੇ ਜਾਣਗੇ। ਤਾਂ ਇਹ ਸੀ R BHARAT ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।